ਉਹ ਵੀ ਮਿੱਤਰੋ ਹੌਲੈਂਡ ਹੈਗਾ ਛੱਤੀ ਤੀਹ ਤੇ ਦੇਖਦੇ ਨਾ ਜ਼ੋਰ ਕਿੰਨਾ ਕੁ ਲਾਇਆ ਮਿੱਤਰੋ, ਰੱਬ ਨੇ ਮੂੰਹ ਕਰਤਾ ਟਰੈਕਟਰ ਦਾ ਕੇ ਜਾਂਦਾ। ਦੇਖੋ ਬੁੱਕਦਾ ਮਿੱਤਰੋ, ਦੇਖੋ ਮਿੱਤਰੋ ਝੋਟਾ ਬੁੱਕਦਾ ਜਾਂਦਾ, ਫਟ ਫਟ ਗੇਅਰ ਪਾਉਣਾ ਮੰਦਰ। ਦੇਖੋ ਮਿੱਤਰੋ, ਐ ਹੈ ਐ ਹੈ ਬੱਲੇ ਬੱਲੇ ਕਰਾ ਦਿੱਤੀ ਕਹਿੰਦੇ ਟਰੈਕਟਰ ਨੂੰ ਮਿੱਤਰੋ, ਰੱਬ ਮਨੀ ਮੂੰਹ ਕਰੀ ਜਾਂਦਾ ਕਹਿੰਦੇ। ਦੇਖੋ ਮਿੱਤਰੋ ਜਾਂਦਾ ਝੋਟਾ ਬੁੱਕਦਾ। ਪਤਾ ਨਹੀਂ ਪਤੰਦਰ ਨੇ ਕੀ ਭਰਿਆ ਟਰੈਕਟਰ ਦੇ ਵਿੱਚ, ਦੋ ਟਾਇਰਾਂ ਦੀ ਆਉਂਦਾ ਬੁੱਕਦਾ ਕਹਿੰਦੇ। ਦੇਖੋ ਮਿੱਤਰੋ, ਦੇਖੋ ਛਾਲਾਂ ਮਾਰਦਾ, ਦੇਖੋ ਮਿੱਤਰੋ ਨੱਚਦੀ ਆਉਂਦਾ ਕਹਿੰਦੇ। ਦੇਖੋ ਦੇਖੋ ਐ ਬੱਲੇ ਬੱਲੇ ਐ। ਜ਼ੋਰ ਦੇਖੋ ਮਿੱਤਰੋ ਝੋਟੇ ਦਾ, ਦਬਦਾ ਕਿੱਥੇ ਕਹਿੰਦੇ, ਇਹ ਦੋ ਟਾਇਰਾਂ ਦੀ ਲਈ ਜਾਂਦਾ ਕਹਿੰਦੇ ਖਿੱਚੇ ਟਰਾਲੇ ਨੂੰ।
ਫੇਰ ਨਹੀਂ ਦਵਾਲਾ।
ਆਓ ਸਾਹਮਣੇ ਕਹਿੰਦੇ ਹੋਈ ਪਈ ਆ, ਹੋਈ ਪਈ ਆ, ਉਹ ਠੁੱਠਿਆਂ ਵਾਲੀ ਹੋਈ ਪਈ ਆ, ਨਵਦੀਪ ਕਹਿੰਦੇ ਸੁਣਾ ਲਾ ਗਿਆ ਬਾਈ ਕਲਦੀਪ ਸੁਭਾਅ ਆ ਗਿਆ। ਚੀਤਾ ਪਿਆ ਪਿਆ ਚੀਤਾ।
ਸੋਨਾਲੀਕਾ ਸੱਠ ਸੈਂਪਲ ਭਾਈ, ਸੋਨਾਲੀਕਾ ਸੱਠ ਸੈਂਪਲ ਆ ਗਿਆ।
ਟਾਇਰਾਂ 'ਚ ਪਤਾ ਨਹੀਂ ਕੀ ਪਾਇਆ, ਸਲਿੱਪ ਹੀ ਨਹੀਂ ਮਾਰਦਾ। ਹਾਂ।
ਲਓ ਵੀ ਮਿੱਤਰੋ, ਦੂਜਾ ਰਾਊਂਡ ਸਟਾਰਟ ਹੋ ਗਿਆ ਕਹਿੰਦੇ ਆ ਟਰੈਕਟਰ ਦਾ। ਦੇਖੀ ਚਲੋ ਮਿੱਤਰੋ ਝੱਟ ਤੁਸੀਂ। ਅੰਦਰ ਗੱਡੀ ਮੰਗਾਉਂਦਾ ਭੱਜਿਆ, ਦੇਖੋ ਮਿੱਤਰੋ, ਛਾਲਾਂ ਮਾਰਦੀ ਆਉਂਦਾ ਦੇਖ, ਨਾਲੇ ਆਉਂਦਾ ਵੀ ਦੋ ਟਾਇਰਾਂ ਦੀ ਹੈ। ਜ਼ੋਰ ਚੈੱਕ ਕਰੋ ਮਿੱਤਰੋ ਝੋਟੇ ਦਾ ਤੁਸੀਂ ਜ਼ੋਰ ਦੇਖ, ਆਏ ਹਾਏ, ਛਾਲਾਂ ਹੀ ਮਾਰਦਾ ਆਉਂਦਾ ਕਹਿੰਦੇ। ਨੱਚਣ ਲਾਤੀ ਦੁਨੀਆ ਕਹਿੰਦੇ ਆ ਟਰੈਕਟਰ ਨੇ ਮਿੱਤਰੋ ਨੱਚਣ। ਬਹੁਤ ਜ਼ੋਰ ਮਾਰਦਾ ਕਹਿੰਦੇ ਮਿੱਤਰੋ ਆ ਟਰੈਕਟਰ, ਬਹੁਤ ਜ਼ਿਆਦਾ ਬਰੂਦ ਭਰਿਆ ਟਰੈਕਟਰ ਦੇ ਵਿੱਚ। ਵੀ ਮਿੱਤਰੋ, ਆਹ ਟਰੈਕਟਰ ਦਾ ਟਾਈਮ ਹੈਗਾ ਦੋ ਉਨਤਾਲੀ ਸੱਤਰ।
ਤੇਰਾ ਕੁੱਤੀ ਦਾ ਹੋ ਗਿਆ ਆਪਣੇ ਰਾਸ਼ਟਰ ਦਾ
ਲਓ ਵੀ ਮਿੱਤਰੋ, ਸੋਨਾਲੀਕਾ ਸੱਠ ਵਾਲਾ ਆ ਗਿਆ, ਕਹਿੰਦੇ ਜਮਾ ਸਿੰਪਲ ਹੈ ਇਹ।
ਬਹੁਤ
ਦੇਖਦੇ ਹਾਂ ਮਿੱਤਰੋ ਜ਼ੋਰ ਟਰੈਕਟਰ ਦਾ।
ਪਰ ਇੰਨਾ ਇਕੱਠ ਕਦੇ ਵੇਖਣ ਨੂੰ ਨਹੀਂ ਮਿਲਿਆ।
ਦੇਖੋ ਮਿੱਤਰੋ ਜ਼ੋਰ ਟਰੈਕਟਰ ਦਾ, ਚਾਲ ਦੇਖੋ ਟਰੈਕਟਰ ਦੀ, ਸਪੀਡ ਚੈੱਕ ਕਰੋ। ਦੇਖ ਮਿੱਤਰੋ, ਇਹ ਅੰਦਰ ਪੜ ਪੜ ਗੇਅਰ ਪਾਉਂਦਾ, ਦੇਖੋ ਜਾਂਦਾ। ਦੇਖੋ ਮਿੱਤਰੋ, ਬੁੱਕਦਾ ਝੋਟਾ ਕਹਿੰਦੇ, ਜਮਾ ਸਿੰਪਲ ਟਰੈਕਟਰ, ਜਮਾ ਸਿੰਪਲ।
ਹੁਣ ਕਹਿੰਦੇ Label ਲਾਲ ਹਲਵਾਰਾ ਤਰਵੰਜਾ ਦਸ, ਹਲਵਾਰਾ ਛੱਤੀ ਤੀਹ, ਜੌਂਡੀਅਰ ਕਟਰੀਆਂ ਰੀਜ ਪੁਰਾਣੀ ਗਰੁੱਪ, ਹਲਵਾਰਾ ਛੱਤੀ ਤੀਹ ਏ, ਹਰਮੰਦਰ ਫੱਤਾ ਛੱਤੀ ਤੀਹ, ਮਣੀ ਕਮਲ ਸਦੂਲਗੜ੍ਹ ਆਸ਼ਰਮ ਗਰੁੱਪ। ਜੌਂਡੀਅਰ ਪੰਜਾਹ ਪੰਜਾਹ ਡੀ ਕਾਰਗੋ ਜਾਲੋ ਮੈਸੀ।
ਲੈ ਵੀ ਮਿੱਤਰੋ, ਜਮਾ ਸਿੰਪਲ ਟਰੈਕਟਰ ਆ ਕਹਿੰਦੇ, ਬਿਨਾਂ ਟਰਬੋ ਤੋਂ ਸੱਠ ਸੋਨਾਲੀਕਾ। ਜ਼ੋਰ ਦੇਖੋ ਮਿੱਤਰੋ।
ਆਸ਼ਰਮ ਗਰੁੱਪ
ਮਿੱਤਰੋ, ਆਹ ਟਰੈਕਟਰ ਨੇ ਕੂਕਾ ਵੱਜਣ ਲੱਗ ਗਿਆ, ਨੱਚਣ ਲੱਗ ਗਏ ਲੋਕ, ਦੇਖੋ ਮਿੱਤਰੋ।
ਜਾਲੋ ਮੈਸੀ। ਲਾਈਵ ਸੱਜਣੋ, ਬੱਲੇ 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 ਬੱਲੇ। ਉਧਰ ਵਿੱਕੀ ਠੀਕਰੀ ਵਾਲਾ ਬਹੁਤ ਵੱਡਾ ਧੰਨਵਾਦ ਆ। ਮੁੰਡੇ ਦੀ ਜਿਹੜੀ ਟਰਾਲੀ ਹੈ ਭਾਈ ਉਹ ਭੇਜੀ ਆ ਉਹਨੇ। ਉਹ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਮਰਜ਼ੀ ਕੰਮ ਲੈ ਲਓ ਯਾਰ। ਉਹਨਾਂ ਮੁੰਡਿਆਂ ਦਾ ਵੀ ਧੰਨਵਾਦ ਹੈ। ਇਧਰ ਅਹਿਮਦਪੁਰੀਏ ਮੁੰਡੇ, ਇਹਨਾਂ ਦੇ ਬਾਬੇ ਕਿਸ਼ੋਰ ਦਾਸ ਦੀ ਬਹੁਤ ਵੱਡੀ ਕਿਰਪਾ ਮੇਰੇ ਵੀਰੋ। ਬਾਬਾ ਕੇਸਰ ਦਾਸ ਜੀ, ਬਾਬਾ ਕਿਸ਼ੋਰ ਦਾਸ ਜੀ, ਬਹੁਤ ਕਿਰਪਾ ਮਹਾਂਪੁਰਸ਼ਾਂ ਦੀ। ਸੋਨਾਲੀਕਾ ਸੱਠ ਸੱਠ ਬਹੁਤ ਵੱਡੀ ਕਿਰਪਾ ਮੇਰੇ ਵੀਰੋ। ਬਾਬਾ ਕੇਸਰ ਦਾਸ ਜੀ, ਬਾਬਾ ਕਿਸ਼ੋਰ ਦਾਸ ਜੀ, ਬਹੁਤ ਕਿਰਪਾ ਮਹਾਂਪੁਰਸ਼ਾਂ ਦੀ।
ਆ ਗਿਆ ਮਿੱਤਰੋ ਝੋਟਾ ਬੁੱਕਦਾ ਕਹਿੰਦੇ। ਦੇਖੋ ਮਿੱਤਰੋ, ਬੱਲੇ ਬੱਲੇ ਕਰਾਤੀ ਇਹਨੇ ਜਮਾ ਸਿੰਪਲ ਟਰੈਕਟਰ ਨੇ।
ਸੋਨਾਲੀਕਾ
ਆਉਂਦਾ ਦੇਖੋ ਮਿੱਤਰੋ ਬੁੱਕਦਾ, ਜ਼ੋਰ ਚੱਕਰ ਝੋਟੇ ਦਾ, ਦੇਖ ਦੇਖ ਦੇਖ, ਛਾਲਾਂ ਮਾਰਦਾ, ਦੇਖ ਦੇਖ। ਆਹ ਟਰੈਕਟਰ ਨੇ ਮਿੱਤਰੋ ਪੱਬਾਂ ਦੇ ਕਰਤੇ, ਲੋਕ ਨੱਚਣ ਲਾਤੇ।
ਗੁਰਪ੍ਰੀਤ ਜ਼ਰੂਰੀਆ ਤਿਆਰ ਰਹੇ।
ਲਓ ਵੀ ਮਿੱਤਰੋ, ਟਰੈਕਟਰ ਦਾ ਦੂਜਾ ਰਾਊਂਡ ਸਟਾਰਟ ਹੋ ਗਿਆ ਤੇ ਮਿੱਤਰੋ ਟਰੈਕਟਰ ਦਾ ਜ਼ੋਰ ਚੈੱਕ ਕਰੋ, ਸਪੀਡ ਚੈੱਕ ਕਰੋ ਟਰੈਕਟਰ ਦੀ ਜਾਂਦਾ। ਦੇਖੋ ਮਿੱਤਰੋ, ਬੁੱਕਦਾ ਝੋਟਾ ਕਹਿੰਦੇ, ਦੇਖੋ ਮਿੱਤਰੋ।
ਭਾਈ ਗੁਰਪ੍ਰੀਤ ਝਲੂਰੀਆ, ਉਹ ਸਾਡਾ ਭਰਾ ਵੀ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਰਹੇ। ਗੁਰਪ੍ਰੀਤ ਝਲੂਰੀਆ ਲਓ ਸਾਹਮਣੇ, ਬੱਲੇ ਬੱਲੇ, ਇੱਥੇ ਰੱਖ, ਇੱਥੇ ਰੱਖ, ਕਿਆ ਬਾਤਾਂ। ਭਾਈ ਗੁਰਪ੍ਰੀਤ ਝਲੂਰੀਆ, ਉਹ ਸਾਡਾ ਭਰਾ ਵੀ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਰਹੇ। ਗੁਰਪ੍ਰੀਤ ਝਲੂਰੀਆ, ਉਧਰ ਬੱਲੇ।
ਉੱਡਣਾ ਗੇਅਰ ਪਾਤਾ ਮਿੱਤਰੋ ਕਹਿੰਦੇ ਟਰੈਕਟਰ ਦਾ, ਉੱਡਣਾ ਗੇਅਰ ਦੇਖੋ ਮਿੱਤਰੋ।
ਤੁਹਾਡੇ ਯਾਰ ਦਰਸ਼ਕ ਵੀਰ ਵੀ ਤੁਹਾਡੇ ਨਾਲ ਹੈ ਟਰੈਕਟਰ ਦੇ। ਯਾਰ ਮੁੰਡਿਆਂ ਦਾ ਸਿੰਪਲ ਜਿਹਾ ਟਰੈਕਟਰ ਹੈ, ਜੇ ਕਿਤੇ ਆਹ ਰਿਕਾਰਡ ਬਣਾ ਦਿਆ ਤੇ ਮੱਤੀ ਦੇ ਮੇਲੇ ਤੋਂ ਗੱਲਾਂ ਟਿਕਾਣੇ ਲੱਗ ਜਾਣ, ਪਰ ਜੇ ਕਿਤੇ ਆਹ ਰਿਕਾਰਡ ਬਣਾ ਦਿਆ ਤੇ ਮੱਤੀ ਦੇ ਮੇਲੇ ਤੋਂ ਗੱਲਾਂ ਟਿਕਾਣੇ ਲੱਗ ਜਾਣ, ਪਰ ਮੋਸ਼ਨ ਟੁੱਟਦੇ, ਮੋਸ਼ਨ ਟੁੱਟਦੇ, ਮੋਸ਼ਨ ਟੁੱਟਦੇ।
ਮਿੱਤਰੋ, ਆਹ ਟਰੈਕਟਰ ਦਾ ਟਾਈਮ ਆ ਦੋ ਸੈਂਤੀ ਬਵੰਜਾ।